ਕਰਨਾ ਪੈਣਾ, ਟਰੇਸ ਰੱਖਣੀ ਪੈਣੀ।
ਹਾਂ, ਸਕੂਟੀ ਤੇ ਸੀ, ਹਾਂ, ਐਕਟਿਵਾ ਤੇ।
ਦੇਖਿਓ।
ਕਿੰਨੀ ਕੀ ਉਮਰ ਦੀ ਆ ਕੁੜੀ?
ਚੌਥੀ ਚ ਪੜ੍ਹਦੀ ਹੈ। ਤੇਰਾ ਪਿੰਡ ਕਿਹੜਾ? ਲਵਾਣੇ ਮੇਰਾ ਵੀਰੇ। ਲਵਾਣੇ ਦੀ ਨਹੀਂ ਹੈਗੀ ਕੁੜੀ। ਅੱਛਾ, ਇਹਦਾ ਤੋਲੇ ਵਾਲਾ। ਮੈਂ ਨਾਲ ਹੀ ਆ।
ਜਿਹੜਾ ਐਕਸੀਡੈਂਟ ਹੋਇਆ?
ਇਹ ਜੀ ਅ, ਭੂਆ ਕੋਲੇ ਗਈ ਹੋਈ ਸੀ ਜੀ, ਮੇਰੀ ਬੇਟੀ ਕੋਲੇ, ਤੇ ਉਹਦਾ ਭਰਾ ਲੈ ਕੇ ਆਇਆ, ਮਾਛੜ ਲੈ ਕੇ ਆਇਆ ਸੀ ਮਾਛੜ। ਤੇ ਆ ਮੰਨ ਲਓ ਲਵਾਣਾ ਕੱਦੂ ਟੱਪ ਕੇ ਟਰੈਕਟਰ ਵਾਲੇ ਆਏ, ਕੱਟ ਮਾਰਿਆ, ਸਕੂਟਰੀ ਦਾ ਖਜ਼ਾਨਾ ਜਾ ਕੇ ਦੀ ਬੇਟੀ ਸੜਕ ਤੇ ਗਿਰ ਗਈ, ਉਹਦੇ ਉੱਤੇ ਟਾਇਰ ਲੱਗ ਗਿਆ।
ਮੌਕੇ ਤੇ ਡੈੱਡ ਹੋ ਗਈ?
ਮੌਕੇ ਤੇ ਡੈੱਡ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਸਭਾ ਦੇ ਵਿੱਚ?
ਸਭਾ ਵਿੱਚ ਮਾਹੌਲ ਖਰਾਬ ਹੈ, ਜਿਹੜੇ ਜਵਾਕਾਂ ਨੂੰ ਆਪਾਂ ਭੇਜਦੇ ਹਾਂ ਟਰੈਕਟਰ ਲੈ ਕੇ, ਬਹੁਤ ਮਾੜੀ ਗੱਲ ਆ। ਨਾ ਇਹਨਾਂ ਦੇ ਤਰੀਕੇ ਵੱਜਦੇ ਹੀ ਆਉਂਦੇ ਨੇ, ਕੋਈ ਇਹ ਮੇਲਾ ਬਣਾਇਆ ਪਿਆ ਇਹ ਲੋਕਾਂ ਨੇ ਤਾਂ ਜੀ।
ਕਿੰਨੇ ਬੱਚੇ ਸੀ ਜੀ ਪਿੱਛੇ?
ਬੱਚੇ ਦਾ ਦੋਏ ਅਹ, ਮ- ਮਾਛੜਾਰ ਹੋਈ ਸੀ, ਸਮਝ ਲਓ ਭਾਣਜੀ ਲੱਗਦੀ ਆ।
ਕਿੰਨੇ ਭੈਣ ਭਾਈ ਨੇ ਜੀ ਕੁੜੀ ਦੇ?
ਅਹ ਦੋ ਭੈਣ ਭਾਈ ਨੇ ਜੀ, ਵੱਡੀ ਬੇਟੀ ਦੀ, ਛੋਟਾ ਬੇਟਾ।
ਹਾਂਜੀ ਡਾਕਟਰ ਸਾਹਿਬ, ਕੀ ਗੱਲਬਾਤ ਹੋਈ ਆ ਅੱਜ ਜਿਹੜੀ ਉਰੇ ਇੱਕ ਬੋਡੀ ਆਈ ਹੈ ਬੱਚੇ ਦੀ?
ਹਾਂ, ਇੱਕ ਬ੍ਰੌਡ ਡੈਡ ਕੇਸ ਆਇਆ ਹੈ। ਅ, ਬੱਚੀ ਦਾ ਨਾਮ ਹੈ ਜਸਮੀਤ ਕੌਰ, ਗਿਆਰਾਂ ਸਾਲ ਦੀ ਹੈ। ਇਹ ਸਕੂਟੀ ਤੇ ਸੀਗੇ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਨਾਭਾ ਬਾਦਸ਼ਾਹ ਰੋਡ ਤੇ ਖੱਟੜਾ ਪੈਲੇਸ ਦੇ ਨੇੜੇ।
ਮੈਮ, ਕਿੰਨੀ ਕੁ ਉਮਰ ਹੈ ਬੱਚੇ ਦੀ?
ਗਿਆਰਾਂ ਸਾਲ।
ਗਿਆਰਾਂ ਸਾਲ ਦੀ ਉਮਰ ਹੈ।
ਹਾਂਜੀ, ਹਾਂ।
ਕਿੰਨੀ ਕੁ ਮੈਮ ਸੱਟਾਂ ਵਗੈਰਾ ਕਿੰਨੇ ਕੁ ਲੱਗੀਆਂ ਸੀਗੇ ਡੈਡ
ਅ, ਜੋ ਐਕਸਟਰਨਲੀ ਦਿਖ ਰਿਹਾ ਉਹ ਤਾਂ ਹੈਡ ਇੰਜਰੀ ਹੈ, ਬਾਕੀ ਪੋਸਟਮਾਰਟਮ ਤੋਂ ਬਾਅਦ ਦੇਖਦੇ ਹਾਂ ਕੀ ਰਿਪੋਰਟ ਆਉਂਦੀ ਹੈ।
ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ, ਕੁਛ ਪਤਾ?
ਇਹ ਸਕੂਟੀ ਤੇ ਸੀਗੇ ਤੇ ਇਹਨਾਂ ਦਾ ਟਰੈਕਟਰ ਨਾਲ ਐਕਸੀਡੈਂਟ ਹੋਇਆ ਜੋ ਦੱਸ ਰਹੇ।
ਅੱਛਾ।
ਹਾਂਜੀ।
ਠੀਕ।
ਉਹ ਛੁੱਟੀਆਂ ਚ ਆਈ ਹੋਈ ਸੀ ਸਭਾ ਦੀਆਂ ਜੀ, ਤੇ ਮੇਰੀ ਦੀਦੀ ਕੋਲੇ ਚਲੇ ਗਏ।
ਅੱਛਾ ਜੀ।
ਉੱਥੇ ਉਹਨੇ ਜੀ ਨਹੀਂ ਲਾਇਆ ਜੀ। ਮੈਂ ਰੋਟੀ ਦੇ ਪੁਲਾਂ ਤੋਂ ਲੈ ਕੇ ਉਹ ਬੱਸ 'ਚ ਛੱਡਣ ਆ ਗਏ ਸੀ। ਰੋਟੀ ਦੇ ਪੁਲਾਂ ਤੋਂ ਲੈ ਕੇ ਮੈਂ ਵਾਪਸ ਪਿੰਡ ਨੂੰ ਜਾ ਰਿਹਾ ਸੀ ਸਕੂਟੀ ਤੇ ਜੀ, ਐਕਟਿਵਾ ਤੇ।
ਅੱਛਾ।
ਤੇ ਸਾਰਾ ਕ੍ਰੋਸ ਕਰਕੇ ਖਟੜਾ ਪੈਲਸ ਲੰਘ ਕੇ ਜੀ, ਉਧਰੋਂ ਦੋ ਟਰੈਕਟਰ ਤਾਂ ਆਲਰੇਡੀ ਲਾਈਨਾਂ 'ਚ ਲੱਗੇ ਹੋਏ ਸੀ ਓਵਰਟੇਕ 'ਚ, ਤੀਜਾ ਹੋਰ ਓਵਰਟੇਕ ਕਰਕੇ ਮੇਰੇ ਉੱਤੇ ਦੀ ਲੰਘ ਗਿਆ ਜੀ। ਬਸ ਉਹ ਜਦੇ ਡਿੱਗਿਆ ਸੀ ਐਕਟਿਵਾ ਤੋਂ ਜੀ। ਹਜੇ ਝੰਡੀ ਨਾਲ ਕਹਿ ਰਿਹਾ ਸੀ ਪਰਾਂ ਕਰ ਲਾ, ਪਰਾਂ ਕਰ ਲਾ ਜੀ।
ਕੀ
ਟਰੈਕਟਰ ਦਾ ਪਤਾ ਨਹੀਂ ਲੱਗਿਆ ਜੀ। ਲੱਭਿਆ ਵੀ ਆ ਬਹੁਤ, ਕੱਦੂ ਕਰਦੇ ਮੁੰਡਿਆਂ ਨੇ ਬਹੁਤ ਮਦਦ ਕੀਤੀ ਹੈ ਜੀ, ਪਰ ਲੱਭਿਆ ਨਹੀਂ ਜੀ ਬੰਦਾ ਜੀ ਟਰੈਕਟਰ ਵਾਲਾ।
ਕੀ ਨਾਮ ਹੈ ਜੀ ਬੱਚੇ ਦਾ?
ਬੱਚੇ ਦਾ ਜਸਮੀਤ ਕੌਰ ਹੈ ਜੀ।
ਕਿੰਨੀ ਉਮਰ ਹੈ ਜੀ ਬੱਚੇ ਦੀ?
ਉਮਰ ਹੋਊਗੀ ਬਾਰਾਂ ਤੇਰਾਂ ਸਾਲ ਦੇ ਏੜ ਗੇੜ ਹੋਊਗੀ। ਸਹੌਲੀ ਪਿੰਡ ਹੈ ਜੀ।
ਸੋਲੀ ਪਿੰਡ ਹੈ। ਜਦੋਂ ਤੁਸੀਂ ਟਰੈਕਟਰ ਐਕਟਿਵਾ ਡਿੱਗੀ ਹੈ ਤਾਂ ਕੁੜੀ ਕੀ- ਮਤਲਬ ਮੈਂ ਫੇਰ ਕਿਵੇਂ, ਕਿਸ ਤਰ੍ਹਾਂ ਦੱਸੋ ਤੁਸੀਂ।
ਹਾਂਜੀ, ਟਰੈਕਟਰ ਬੱਚਾ ਜੀ। ਮੈਂ ਐਵੇਂ ਜਾ ਰਿਹਾ ਸੀ ਜੀ, ਉਹ ਉਹ ਜਦੋਂ ਕਹਿ ਰਿਹਾ ਸੀ ਓਵਰਟੇਕ ਕਰ ਲਓ, ਕਿਉਂਕਿ ਫੁੱਟਪਾਥ ਤੋਂ ਜਿਹੜੀ ਐ ਸੜਕ ਹੁੰਦੀ ਆ, ਸੜਕ ਤੇ ਜਦੇ ਸਲਿੱਪ ਕਰ ਗਿਆ ਮੂਹਰਲਾ ਟਾਇਰ, ਜਦੇ ਮੈਂ ਡਿੱਗਿਆ ਜੀ। ਉਧਰੋਂ ਤੀਜੇ ਨੰਬਰ ਤੇ ਓਵਰਟੇਕ ਕਰ ਕਰ ਸੀ, ਮੈਂ ਅੱਗੇ ਸੀਗਾ, ਡਿੱਗਿਆ, ਮੇਰਾ ਪੈਰ ਉਰੇ ਦੀ ਲੰਘ ਗਏ ਜੀ, ਉਹ ਮੇਰੇ ਉੱਪਰ ਦੀ ਹੋ ਕੇ ਥੋੜਾ ਜਿਹਾ ਡਿੱਗ ਗਈ ਜੀ, ਕਿਉਂਕਿ ਪਿੱਛੋਂ ਸਕੂਟੀ ਆ ਉੱਚੀ ਹੈ।